ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਹੁਤ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਇਆ ਮੈਂ। ਵੀਡੀਓ ਲਈ ਪਹੁੰਚਿਆ ਹੋਇਆ ਮਿੱਤਰੋ ਪਿੰਡ ਪਹਿਲੂਆਣੇ ਦੇ ਵਿੱਚ। ਪਹਿਲੂਆਣੇ ਤੋਂ ਜਿਹੜੀ ਪੱਖੀ ਨੂੰ ਨਵੀਂ ਸੜਕ ਜਾਂਦੀ ਆ, ਉਹ ਸੜਕ ਦੇ ਉੱਤੇ ਸੂਆ ਕੱਸੀ ਲੰਘਣ ਤੋਂ ਬਾਅਦ ਬਾਈ ਦਾ ਰੈਣ ਬਸੇਰਾ। ਗੱਲ ਮੈਂ ਪਹਿਲਾਂ ਦੱਸ ਦੇਵਾਂ ਵੀ ਜਿਹੜੇ ਭਰਾ ਬਰੀਡ ਦੇ ਸ਼ੌਕੀਨ ਆ ਤੇ ਮੇਲਿਆਂ ਦੇ ਸ਼ੌਕੀਨ ਆ, ਐਨ ਦਾ ਹੁਣ 10 ਮਿੰਟ ਲਾ ਲਿਆ ਜੇ, ਵੀਡੀਓ ਸੁਣ ਲਿਆ ਜੇ, ਕਿਹੜੇ ਸੀਮਨ ਦੀ ਇਹ ਆਪ ਆ, ਕਿੰਨੇ ਦੁੱਧ ਦੀ ਮੈਂਹ ਮਾਲਕਣ ਆ, ਵਿਕਾਊ ਆ, ਬੱਚੇ ਬਹੁਤ ਟੌਪ ਲਾਏ, ਉਹ ਝੋਟੀ ਵੀ ਇਸੇ ਦੀ ਹੋਈ ਆ, ਹੋਰ ਸਾਰੀਆਂ ਗੱਲਾਂ ਬਾਤਾਂ ਖੁੱਲ੍ਹ ਕੇ ਕਰਦਾ। ਇੱਕ ਟੌਪ ਦੇ ਸਾਹਣ ਦੀ ਧੀ ਆ ਇਹ ਜਿਹੜੀ ਤੁਹਾਨੂੰ ਦਿਖਾਉਣ ਲੱਗਾ ਅੱਜ। ਬਾਕੀ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੱਡੇ ਬਾਈ?
ਠੀਕ ਠਾਕ ਹੈ, ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਸੁਣਾ? ਠੀਕ ਹੈ। ਚੰਦਰਿਆ, ਪਹਿਲਾਂ ਤਾਂ ਇਹ ਨਾਮ ਦੱਸ ਮੈਨੂੰ ਇੱਕ ਵਾਰੀ।
ਗੁਰਮੀਤ ਸਿੰਘ ਹੈ ਮੇਰਾ ਨਾਂ ਜੀ, ਮੀਤ ਆਂਦੇ ਮੈਨੂੰ।
ਗੁਰਮੀਤ ਸਿੰਘ, ਮੀਤ ਲੱਗਦੇ ਆ ਨਾ।
ਹਾਂਜੀ ਹਾਂ,
ਗੁਰਮੀਤ ਬਾਈ, ਗੱਲ ਇਹ ਆ, ਸ਼ੌਂਕ ਤੇਰਾ ਵੀ ਬਹੁਤ ਵੱਖਰਾ ਹਨਾ?
ਹਾਂਜੀ ਹਾਂ,
ਹਾਂ, ਤੇ ਟੌਪ ਰੱਖੀਆਂ ਮਈਆਂ ਫਿਰ।
ਹਾਂਜੀ ਹਾਂ, ਚੰਗੀਆਂ ਰੱਖੀਆਂ ਸਾਰੀਆਂ।
ਮੇਰਾ ਹਿਸਾਬ ਦੇ ਨਾਲ ਯਾਰ ਤੇਰੇ ਕੋਲੋਂ ਮਈਆਂ ਜਿੰਨੀਆਂ ਵੀ ਵਿਕੀਆਂ 2-4 ਕਿਲੋ ਵਧ ਗਈਆਂ ਜਾ ਕੇ, ਕਿਸੇ ਦੇ ਘਰੇ ਘਟੀਆਂ ਨਹੀਂ।
ਹਾਂਜੀ ਹਾਂ, ਨਹੀਂ ਘਟਦੀ ਨਹੀਂ ਕੋਈ ਵੀ, 3-4 ਕਿਲੋ ਦੁੱਧ ਵੱਧਦੀ ਹੈ।
ਹੂੰ ਹੂੰ ਕਿਉਂਕਿ ਤੇਰੀ ਖੁਰਾਕ ਹੈ ਨਾ ਤੋਕੜਾ ਸੱਜਰਾਂ ਨੂੰ ਇੱਕ ਹੀ ਪਾਉਣਾ ਵਾ,
ਹਾਂਜੀ, ਆਪਣੇ ਕੱਟੇ ਬੱਚੇ ਜੋ ਆ, ਸਾਰੇ ਇੱਕੋ ਖੁਰਾਕ ਚੱਲਦੀ ਹੈ, ਆਪਾਂ ਵੱਖਰੀ ਨਹੀਂ ਪਾਉਂਦੇ ਕਿਸੇ ਮੰਨ ਕੇ।
ਇੱਕ ਵੱਖਰੀ ਨਹੀਂ ਪਾਉਂਦਾ।
ਹਾਂ, ਨਾ ਨਾ ਜੀ, ਉਹਨੂੰ ਨਾਲ ਹੀ ਪੈਂਦੀ ਹੈ ਖੁਰਾਕ।
ਜਿਵੇਂ ਤੋਕੜ ਹੋ ਗਈ ਉਹਨੂੰ ਵੀ ਉਹਨਾਂ, ਸੱਜਰ ਨੂੰ ਵੀ ਉਹਨਾਂ। ਅੱਛਾ, ਗੱਲ ਇਹ ਆ ਵੀ ਜਿਹੜੀ ਅੱਜ ਆਪਾਂ ਚੀਜ਼ ਵੇਚਣ ਲੱਗੇ ਆ, ਮੱਝ ਨਹੀਂ ਕਹਿੰਦੇ, ਚੀਜ਼ ਕਹਿੰਦੇ ਆ ਇਹਨੂੰ ਹਨਾ, ਕਿਉਂਕਿ ਚੀਜ਼ ਤਾਂ ਚੀਜ਼ ਹੀ ਆ ਬਈ।
ਹਾਂਜੀ ਹਾਂ, ਹਾਂਜੀ ਹਾਂ।
ਇਹਦਾ ਕਿੰਨਵਾਂ ਸੂਆ ਸੂੰਦੀ ਆ ਪ੍ਰੋਪਰ ਐਤਕੀ?
ਇਹ ਚੌਥਾ ਸੂਆ ਸੂਗੀ। ਹਾਂਜੀ ਹਾਂ, ਹਾਂਜੀ, ਉਹ ਪਿਛਲੇ ਸੂਏ ਦੀ 1.25 ਸਾਲ ਦੀ ਹੋ ਗਈ ਜੀ ਉਹ ਪਿਛਲੇ ਸੂਏ ਦੀ।
ਇਹਦਾ ਬੱਚਾ ਕੱਟੀ ਉਹ ਮਗਰ ਇਹਦੀ, ਉਹ ਕੱਟੀ ਪਿਛਲੇ ਸੂਏ ਦੀ ਹੋਈ ਆ।
ਹਾਂਜੀ, ਉਹ ਡਾਇਮੰਡ ਦੀ ਹੈ ਜੀ, ਹਰੀਕੇ ਵਾਲੇ ਦੀ।
ਕਿਆ ਬਾਤ ਹੈ। ਕਿਹੜੇ ਸੀਮਨ ਦੀ ਆ ਗਈ ਉਹ? ਤੇ ਐਤਕੀ ਇਹ ਆਪ ਕਿਹੜੇ ਦੀ ਆ ਬਾਈ?
ਇਹ ਬਾਹੂਬਲੀ ਦੀ ਹੈ ਜੀ, ਆਪਣੇ ਸੁਖਮੰਦਰ ਵਾਲੇ ਦੀ।
ਬਾਹੂਬਲੀ ਦੀ, ਇਹ ਸੁਖਮੰਦਰ ਵਾਲੇ ਬਾਹੂਬਲੀ ਦੀ ਆਪ ਹੈ।
ਹਾਂਜੀ ਹਾਂ, ਵੱਡੇ ਸਾਹਨ ਦੀ।
ਤੇ ਪਿੱਛੇ ਮਤਲਬ ਹੁਣ ਗੱਭਣ ਕਿਹੜੇ ਤੋਂ ਕਰਾਈ ਹੋਈ ਹੈ ਅੱਛਾ ਵੀਰੇ, ਇੱਕ ਗੱਲ ਹੋਰ ਦੱਸੀ ਮੈਨੂੰ, ਮੇਲੇ ਵੀ ਜਿੱਤੀ ਹੋਈ ਹੈ
ਇਹ ਡਾਇਮੰਡ ਤੋਂ ਫੇਰ ਗੱਭਣ ਹੈ ਦੁਬਾਰਾ। ਹਾਂਜੀ ਹਾਂ, ਇਹ ਚਾਰ ਮੇਲੇ ਗਈ ਹੈ ਤੇ ਚਾਰੇ ਮੇਲੇ ਜਿੱਤੀ ਹੈ ਜੀ।
ਇਹ ਮੇਲੇ ਹੈ?
ਹਾਂਜੀ, ਇਹ ਖੀਰੀਆਂ ਤੋਂ ਲੈ ਕੇ ਹੁਣ ਤਾਈਂ ਜਿੱਤਦੀ ਆਈ ਹੈ। ਪਿਛਲੇ ਸਾਲ ਅਸੀਂ ਨਹੀਂ ਲਗਾਏ, ਉਦੋਂ ਪਿਛਲੇ 4 ਸਾਲ ਜਾਂਦੀ ਰਹੀ, ਚਾਰੇ ਸਾਲ ਹੀ ਮੇਲੇ ਜਿੱਤੀ ਹੈ PDFA ਦੇ।
ਹਾਂ, PDFA ਦੇ। ਕਿਆ ਵਾ, ਇੱਕ ਪਵਿੱਤਰ ਮੇਲਾ।
ਹਾਂਜੀ ਹਾਂ, ਵੱਡਾ ਮੇਲਾ ਜੀ, ਉੱਥੋਂ ਜਿੱਤਦੀ ਆਉਂਦੀ।
ਹੂੰ ਹੂੰ ਅੱਛਾ, ਇਹ ਗੱਲ ਦੱਸੀ ਮੈਨੂੰ, ਇਹ ਕਿਹੜੇ ਕਿਹੜੇ ਸਾਲ ਜਿੱਤੀ ਹੋਈ ਆ?
ਇਹ ਆਪਾਂ ਨੂੰ ਸਰਟੀਫਿਕੇਟ ਵੇਖਣੇ ਪੈਣੇ ਆ ਜੀ, ਮੇਰੇ ਹਿਸਾਬ ਨਾਲ 22, 23 ਤੇ 21 ਦੇ ਹੋਣਗੇ।
ਹਾਂ, 21 ਦੇ ਹੋਣਗੇ।
ਹਾਂਜੀ ਹਾਂ, ਖੀਰੀ ਝੋਟੀ ਵੀ ਜਿੱਤੀ ਹੈ ਇਹ ਬਿਊਟੀ ਵਿੱਚ ਹੀ।
ਖੀਰੀ ਵੀ ਝੋਟੀ ਇਹਦੀ ਵੀ ਜਿੱਤੀ ਜਿੱਤੀ ਇਹ ਬਿਊਟੀ ਦੇ ਵਿੱਚ ਹੀ ਹੈ ਕਿ ਦੁੱਧ ਦੇ? ਹਾਂ, ਬਿਊਟੀ ਦੇ ਜਿੱਤੀ ਹੈ।
ਹਾਂਜੀ, ਬਿਊਟੀ ਵਿੱਚ ਜਿੱਤੀ ਹੈ।
ਕਿਆ ਬਾਤ ਆ ਬਾਈ।
ਹਾਂਜੀ ਹਾਂ, ਉਹ ਸਰਟੀਫਿਕੇਟ ਮਿਲ ਜਾਣਗੇ ਆਪਣੇ ਕੋਲ।
ਠੀਕ ਆ ਜੀ, ਠੀਕ ਹੈ। ਇੱਕ ਤਾਂ ਹੁੰਦਾ ਭਰਾ ਕਹਿਣ ਵਾਲਾ, ਤੂੰ ਮੇਰਾ ਭਰਾ ਵਾ, ਝੂਠ ਨਾ ਨਿਕਲੇ ਗੱਲ ਦਾ, ਖਰੀ ਗੱਲ ਹੋਵੇ।
ਹਾਂਜੀ,
ਕਿੰਨਾ ਦੁੱਧ ਚੋਇਆ
ਇਹਦੇ ਕੋਲੋਂ 18 ਕਿਲੋ ਦੁੱਧ ਚੋਇਆ ਜੀ ਪੂਰਾ, ਇਸ ਗੱਲ ਦੀ ਆਪਣੀ ਗਰੰਟੀ ਹੈ ਜੀ।
ਆਪਾਂ? ਬਿਆਨਾ ਕਰ ਲਾਂਗੇ ਚੀਜ਼।
ਹਾਂਜੀ ਹਾਂ, ਜੋ ਕੁਛ ਮਰਜ਼ੀ ਲਿਖ ਲਿਖਾ ਕੋਈ ਉਹ ਕਰ ਲਏ, ਉਹਦਾ ਕੋਈ ਡਿੱਕਾ ਨਹੀਂ।
ਬਸ ਠੀਕ, ਬਸ ਠੀਕ ਹੈ ਬਾਈ। 18 ਕਿਲੋ ਦੀ ਆਪਣੀ ਗਰੰਟੀ ਹੈ।
ਹਾਂਜੀ ਹਾਂਜੀ ਹਾਂ, ਤੇ ਬਾਕੀ ਵਧੂਗੀ, ਆਪਾਂ 18 ਨਹੀਂ ਕਹਿੰਦੇ ਅਗਲੇ।
ਕਿਆ ਬਾਤ ਆ ਬਾਈ, ਵਧੂਗੀ ਬਾਈ। ਕਹਿਣ ਤੋਂ ਭਾਵ ਇਹ ਆ ਯਾਰ ਵੀ ਮੇਲੇ ਐਤਕੀ ਚਵਾਈ ਦੇ ਵਿੱਚ ਪੈਰ ਰੱਖਦੀ ਹੈ, ਕਿਉਂਕਿ ਟਾਈਮ ਬਹੁਤ ਚੰਗੇ ਤੇ ਸੂਣ ਲੱਗੀ ਆ, ਉਦੋਂ ਉਹਨਾਂ ਨੇ ਪੀਕ ਲੈਵਲ ਫੜ ਜਾਣਾ ਹਨਾ।
ਹਾਂ ਹਾਂਜੀ ਹਾਂ, ਹਾਂ ਬਿਲਕੁਲ ਰੱਖ। ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ।
ਬਾਬਾ ਸੁੱਖ ਰੱਖੇ ਵੀ ਕਹੂਗੀ ਕੁਛ ਨਾ ਕੁਛ ਇਲਾਕੇ ਦੇ ਵਿੱਚ ਹੈ।
ਹਾਂਜੀ ਹਾਂ,
ਠੀਕ ਹੈ ਯਾਰ, ਚੀਜ਼ ਤਾਂ ਹੈ ਨਾ ਫਿਰ। ਐਤਕੀ ਡਾਇਮੰਡ ਤੋਂ ਗੱਭਣ ਆ ਤੇ ਬਾਹੂਬਲੀ ਦੀ ਇਹ ਆਪ ਆ ਗਈ।
ਬਾਹੂਬਲੀ ਦੀ ਆਪ ਹੈ।
ਨਹੀਂ, ਠੀਕ ਆ ਵੀਰੇ। ਅੱਛਾ, ਇਹਦੇ ਦਿਨ ਕਿੰਨੇ ਪਏ ਆ?
ਦਿਨ ਇਹਦੇ 7 ਤਰੀਕ ਨੂੰ ਦਿਨ ਪੂਰੇ ਹੋ ਜਾਣੇ ਆ ਜੀ।
ਆਹ ਜਿਹੜੀ ਨੂੰ
ਉੱਤੇ ਹਾਂ, 4 ਕੁ ਦਿਨ 5 ਉੱਤੇ ਲੈ ਜਾਂਦੀ ਇਹ।
ਅੱਜ ਹੋ ਗਈ ਆ 6 ਤੇ 5 ਆ, 5 ਤੇ ਕੱਲ ਦਾ ਦਿਨ ਰਹਿ ਗਿਆ, ਪਰਸੋਂ ਦਿਨ ਪੂਰੇ ਹੋ ਜਾਣਗੇ।
5 ਹੋ ਗਈ ਅੱਜ। ਪਰਸੋਂ ਦਿਨ ਪੂਰੇ ਹੋਣੇ ਆ ਜੀ।
5 ਤਰੀਕ ਨੂੰ ਆਪਾਂ ਵੀਡੀਓ ਬਣਾਈ ਜਾਂਦੇ ਹੁੰਦੀ ਹਨਾ।
ਹਾਂਜੀ।
ਠੀਕ ਆ ਬਾਈ ਯਾਰ ਫਿਰ ਤਾਂ। ਅੱਛਾ, ਇੱਕ ਗੱਲ, ਚੋਣ ਚਾਣ ਕਿਵੇਂ ਲੱਗਿਆ?
ਚੋਣ ਓਕੇ ਹੈ ਜੀ।
ਜਮਾ ਖਾ ਮੈਨੂੰ ਇਹ ਦੱਸੀ ਵੀ ਖਾਣ ਪੀਣ ਨੂੰ ਇਹ ਖੁੱਲੀ ਡੁੱਲੀ ਆ?
ਚੋਣ ਤੋਂ ਕੋਈ ਵੀ ਮੰਨ ਕੇ ਚੱਲ ਖੁੱਲੀ ਡੁੱਲੀ ਹੈ, ਤਾਂ ਹੀ ਸਰੀਰ ਐਡਾ ਹੀ ਇਹਦਾ ਖੁੱਲੀ ਡੁੱਲੀ ਕਰਕੇ।
ਤੇ ਖੁਰਾਕ ਕੀ ਪਾਉਣਾ ਉਹਨਾਂ? ਕਿਉਂਕਿ ਬਾਈ ਇਹ ਦੋ ਕੇ ਖੁਰਾਕ ਕਹਿੰਦੇ ਵੀ ਜਿਹੜੀ ਚੰਗੀ ਮੈਂਹ ਹੈ ਨਾ, ਉਹਦੀ ਖੁਰਾਕ ਵੀ ਸਾਨੂੰ ਪੁੱਛ ਦਿਆ ਕਰੋ, ਫਿਰ ਉਹ ਖੁਰਾਕ ਹੀ ਅਸੀਂ ਪਾ ਲਈਦੀ ਆ।
ਨਹੀਂ, ਆਪਾਂ ਕੋਈ ਲਹਿਦਾ ਖੁਰਾਕ ਨਹੀਂ ਪਾਉਂਦੇ, ਮੰਨ ਕੇ ਚਲੋ ਆਪਾਂ ਤਾਂ ਘਰ ਦੀ ਬਣਾਉਣੇ ਆ ਜੀ।
ਫੀਡ ਆਪਦੀ ਤਿਆਰ।
ਹਾਂ, ਫੀਡ ਆਪਦੀ ਤਿਆਰ ਕਰਦੇ ਆ ਵੀ ਵਿੱਚ ਕਣਕ ਪਾ ਲਈ ਜਾਂ ਛੋਲੇ ਪਾ ਲਏ, ਸਾਰਾ ਕੁਝ ਪਾ ਕੇ ਉਹੀ ਦੇਸੀ ਖੁਰਾਕ ਹੈ, ਕੋਈ ਕਾਰਗਿਲ ਦੀ ਜਾਂ ਹੋਰ ਕੋਈ ਕੰਪਨੀ ਦੀ ਨਹੀਂ ਆਪਾਂ ਵਰਤਦੇ ਗੇ।
ਠੀਕ ਆ। ਹਾਂ, ਵੀ ਮੰਨ ਲਾ ਦੇਸੀ ਖੁਰਾਕ। ਕੰਪਨੀ ਨਹੀਂ, ਆਪਦੀ ਘਰੇ ਤਿਆਰ।
ਆਪਦੀ ਬਸ ਦੇਸੀ ਖੁਰਾਕ ਤੇ ਚੱਲਦੀਆਂ।
ਠੀਕ ਆ ਬਾਈ ਜੀ। ਅੱਛਾ, ਪਾਉਣਾ ਫਿਰ ਭਿਉਂ ਕੇ ਨਾ ਵੀਰੇ?
ਭਿਉਂ ਕੇ।
ਭਿਉਂ ਕੇ ਪਾਉਣੀ ਆ।
ਹਾਂਜੀ ਹਾਂ, ਸੁਬਾਹ ਭਿਉਣੀ, ਸ਼ਾਮ ਨੂੰ ਪਾਉਣੀ ਹੈ, ਸ਼ਾਮ ਦੀ ਭਿਉਂਤੀ ਸੁਬਾਹ ਪਾਉਣੀ।
ਸੁਬਾਹ ਪਾਉਣੀ ਆ।
ਹਾਂਜੀ ਹਾਂ,
ਇਹਦੇ ਨਾਲ ਫਰਕ ਤਾਂ ਹੈਗਾ ਬਾਈ ਭਿਉਂ ਕੇ ਖੁਰਾਕ ਪਾਉਣ ਦਾ?
ਬਿਲਕੁਲ ਫਰਕ ਹੈ ਜੀ, ਸਾਫ ਤੇ ਦਾਣੇ ਨਹੀਂ ਬਾਹਰ ਆਉਂਦੇ ਜੇ ਭਿਉਂ ਕੇ ਪਾਉਣੇ ਆ ਤੇ।
ਪਾਚਨ ਸ਼ਕਤੀ ਮਜ਼ਬੂਤ ਹੋ ਜਾਂਦੀ।
ਹਾਂਜੀ ਹਾਂ, ਉਵੇਂ ਸੁੱਕ ਲੱਗਦੀ ਹੈ, ਸਾਰੀ ਲੱਗਦੀ ਹੈ।
ਵੀ ਪਸ਼ੂ ਨੂੰ ਲੱਗਦੀ ਆ ਯਾਰ। ਅੱਛਾ, ਰੇਟ ਫਿਰ ਕੀ ਤੈਅ ਕਰਨ ਦਾ ਇਰਾਦਾ ਬਣਾਇਆ ਤੂੰ?
ਰੇਟ ਇਹਦਾ ਆਪਾਂ 2.30 ਕਰਦੇ ਹਾਂ ਜੀ।
2.30 ਮਾਣ ਤਾਣ ਵਿੱਚੋਂ।
ਹਾਂਜੀ ਹਾਂ, ਕਰ ਦਿਆਂਗੇ ਜੀ।
ਠੀਕ ਆ ਵੱਡੇ ਬਾਈ।
ਹਾਂਜੀ,
ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ?
82649 ਜੀ 68476, 68476।
82649 68476, 82649 68476, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
ਹਾਂਜੀ ਹਾਂ, ਹਾਂਜੀ ਹਾਂ, 76। ਹਾਂਜੀ
ਹੁਣ ਗੌਰ ਦੇ ਨਾਲ ਨਾ ਸੁਣ ਲਓ, ਇਹ ਆਪ ਹੈਗੀ ਆ ਬਾਹੂਬਲੀ ਦੀ, ਗੱਬਣ ਹੈਗੀ ਆ ਇਹ ਕਰਮਾਂ ਵਾਲੀ ਡਾਇਮੰਡ ਤੋਂ।
ਹਾਂਜੀ।
ਨਾਲ ਪਹਿਲਾਂ ਵੀ ਇਹਨੇ ਜਿਹੜੀ ਕੱਟੀ ਦਿੱਤੀ ਆ, ਉਹ ਵੀ 1.25 ਸਾਲ ਦੀ ਕੱਟੀ, ਉਹ ਵੀ ਡਾਇਮੰਡ ਦੀ ਆ ਬਾਈ। ਬਹੁਤ ਪਲੀ ਸਭੀ, ਬੜਾ ਉੱਚਾ ਲੰਮਾ ਕੱਦ, ਬੜਾ ਸ਼ਿੰਗਾਰ ਤਗੜਾ ਕਰਮਾਂ ਵਾਲੀ ਨੂੰ ਲੱਗਾ ਹੋਇਆ। ਅੱਛਾ, ਦੁੱਧ ਦੀ ਬਈ 18 ਕਿਲੋ ਦੀ ਤੁਹਾਨੂੰ ਬਿਆਨੇ ਗਰੰਟੀ ਮਿਲੂਗੀ ਵੀ ਬਿਆਨਾ ਮਿਲੂਗਾ। ਕਹਿਣ ਤੋਂ ਗੱਲ ਨਹੀਂ ਹੁੰਦੀ ਵੀ ਬਿਆਨੇ ਦੀ ਗੱਲ ਹੁੰਦੀ ਵੀ ਤੁਹਾਡੇ ਪੈਸੇ ਲਾਏ ਰਾਸ ਆਉਣਗੇ ਬਾਈ। ਤੇ ਅੱਗੇ ਜਾ ਕੇ ਤੁਹਾਡੇ ਕੋਲ 20 ਦਿੰਦੀ ਆ, 22 ਦਿੰਦੀ ਆ, ਫਿਰ ਤੁਸੀਂ ਗੱਲਾਂ ਬਾਤਾਂ ਉਹ ਆਪ ਕਰ ਸਕਦੇ ਹਨਾ। ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾ ਦਿੱਤਾ ਮਿੱਤਰੋ। ਪਿੰਡ ਹੈਗਾ ਵਾ ਜਿਹੜਾ ਇਹ ਪਹਿਲੂ ਵਾਲਾ, ਜ਼ਿਲ੍ਹਾ ਬਾਈ ਨੂੰ ਲੱਗਦਾ ਵਾ ਫਰੀਦਕੋਟ। ਧੰਨਵਾਦ, ਸ਼ੁਕਰੀਆ।